ਆ ਐ ਲੱਗਣੀ ਆ ਰੇਡਰਾਂ, ਐ ਲੱਗਣੀ ਆ। ਮੇਰੇ ਮਸਲ ਬਣ ਜਾਣ, ਮਨ ਸੋਚਿਆ ਕਰੋ ਕਿੰਨਾ ਜ਼ਿਆਦਾ ਐਕਟਿਵ ਬਣਦਾ ਹੈ। ਮਨ ਦੀ ਖੁਰਾਕ ਲਿਆ ਕਰੋ ਹਮੇਸ਼ਾ। ਸਰੀਰ ਤਾਂ ਨਾਰਮਲ ਚ ਹੀ ਹੈ, ਕੋਈ ਖਾਸ ਐਡੀ ਗੱਲ ਹੀ ਨਹੀਂ। ਮਨ ਬਹੁਤ ਜ਼ਿਆਦਾ ਐਕਟਿਵ। ਮਨ ਵੰਡੀਆਂ ਨਾ ਕਿਤੇ ਪਾ ਦੇਵੇ, ਮਨ ਕਿਤੇ ਦੁਬਿਧਾ ਚ ਨਾ ਪਾ ਦੇਵੇ, ਮਨ ਕਿਤੇ ਉੱਚਾ ਨੀਵਾਂ ਨਾ ਹੋ ਜਾਵੇ। ਸਮਝਦੇ ਆ ਨਾ? ਜਦੋਂ ਮਨ ਉੱਚਾ ਨੀਵਾਂ ਹੁੰਦਾ, ਮਨ ਦੀ ਖੋਟ ਬਣਦੀ ਹੈ, ਮਨ ਆਲਸੀ ਗਾਉਂਦਾ ਹੈ, ਮਨ ਕ੍ਰੋਧ ਗਾਉਂਦਾ ਹੈ, ਉਦੋਂ ਸਾਰਾ ਸੰਘਰਸ਼ ਹਿਲਦਾ ਬੰਦੇ ਦੀ ਜ਼ਿੰਦਗੀ ਦਾ। ਸਰੀਰ ਤਾਂ ਇੱਕ ਨਾਰਮਲ ਆ, ਜਿਵੇਂ ਜਾਦੂ ਨੂੰ ਮੈਂ ਹੱਸਦਾ ਇਹਦਾ ਪਲਾਸਟਿਕ ਟਾਈਪ ਆ, ਮੈਂ ਕਿਹਾ ਜੋ ਮਰਜ਼ੀ ਹੋ ਜੇ ਬੰਨ੍ਹ ਕੇ ਜੋੜ ਦੂੰ। ਸਮਝਦੇ ਆ ਨਾ? ਬੰਨ੍ਹ ਕੇ ਜੋੜਨ ਦੀ ਸਮਰੱਥਾ ਰੱਖਦਾ। ਪਰ ਮਨ ਆ ਜਿਹੜਾ, ਇਹ ਬਹੁਤ ਕੁੱਤੀ ਸ਼ੈ ਆ, ਇਹ ਤਖਤ ਹਿਲਾ ਦਿੰਦਾ। ਸਮਝਦੇ ਆ ਨਾ? ਔਰ ਸਾਰੀ ਜ਼ਿੰਦਗੀ ਇੱਥੇ ਖੜੀ ਹੈ। ਜ਼ਿੰਦਗੀ ਦੋ ਸਾਹਾਂ ਦੀ ਗੇਮ ਹੈ, ਇੱਕ ਆਉਂਦਾ ਤੇ ਇੱਕ ਜਾਂਦਾ ਹੈ। ਸਮਝਦੇ ਆ ਨਾ? ਇਹਦੇ ਵਿਚਾਲੇ ਟਿਕਿਆ ਸਭ ਕੁਝ। ਇੱਕ ਵੀ ਰੁਕਦਾ ਤੇ ਦੂਜਾ ਨਾਲ ਹੀ ਰੁਕ ਜਾਂਦਾ ਔਰ ਸਾਰਾ ਸਿਸਟਮ ਖਰਾਬ ਹੋ ਜਾਂਦਾ ਹੈ ਜ਼ਿੰਦਗੀ ਦਾ। ਸਮਝਦੇ ਆ ਨਾ? ਖਤਮ ਹੋ ਜਾਂਦੀ, ਫਿਨਿਸ਼ ਹੋ ਜਾਂਦੀ ਹੈ। ਹਮੇਸ਼ਾ ਮਨ ਦੇ ਤਲ ਤੇ ਜਿਉਣ ਦੀ ਗੱਲ ਕਰਿਆ ਕਰੋ, ਮਨ ਦੀ ਖੁਰਾਕ ਕਰਿਆ ਕਰੋ। ਤੇ ਮਨ ਦੇ ਤਹਿਤ ਆਵਾਜ਼ ਹੈ, ਮਨ ਦੇ ਤਹਿਤ ਚੱਲ ਰਿਹਾ ਸਾਰੀ ਕਿਰਿਆ ਜਿਹੜੀ ਬਾਹਰਲੀ ਆ। ਇਹਨੂੰ ਜਿੰਨਾ ਮਰਜ਼ੀ, ਇੱਕ ਢਿੰਗੇ ਨੂੰ ਜਿੰਨਾ ਮਰਜ਼ੀ ਤਕੜਾ ਕਰ ਲਾ, ਜਿੰਨਾ ਮਰਜ਼ੀ, ਬਸ ਮਨ ਐਕਟਿਵ, ਮਨ ਦੇ ਵਿੱਚ ਬਹੁਤ ਜ਼ਿਆਦਾ ਉੱਚ ਕੋਟੀ ਦਾ ਮਟੀਰੀਅਲ ਸੋਚਦਾ ਹੈ ਤੇ ਬਿਲਕੁਲ ਨਿਰੰਤਰ ਹੈ, ਜੋ ਹੁੰਦਾ ਹੋ ਲੈਣ ਦੇ, ਓਕੇ ਹੈ। ਸਮਝ ਚ ਪਾਉਂਦਾ ਤੇ ਐਂ ਖਿੱਚ ਲੈਂਦਾ ਮਾੜੇ ਜਿਹੇ ਇਸ਼ਾਰੇ ਨਾਲ, ਸਕੈਨ ਕਰ ਦਿੰਦਾ ਮਿੰਟੋ ਮਿੰਟੀ ਸਾਹਮਣੇ ਵਾਲੀ ਵਸਤੂ ਦੀ ਵੀ ਗੱਲ ਇੱਥੇ ਕੀ ਖੜੀ ਹੈ। ਸਮਝਦੇ ਆ ਨਾ? ਆਪਣੀ ਐਨਰਜੀ ਨੂੰ ਵੇਸਟ ਜਾਣ ਤੋਂ ਹਿੱਲਣ ਹੀ ਨਹੀਂ ਦਿੰਦਾ ਅੰਦਰੋਂ। ਖਾਧੀ ਹੋਈ ਬਣਾਈ ਹੋਈ ਮਸ਼ੀਨਰੀ ਦੀ ਜਿਹੜੀ ਐਨਰਜੀ ਹੈ ਸਾਰੀ ਆਪਦੇ ਕੰਮ ਤੇ ਲਾਉਂਦਾ ਹੈ, ਪਾਸੇ ਜਾਣ ਹੀ ਨਹੀਂ ਦਿੰਦਾ। ਕੌਣ ਕੀ ਕਰਦਾ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਲੇਟ ਹੋਣ ਦਾ ਮਤਲਬ ਹੀ ਨਹੀਂ, ਪਹਿਲਾਂ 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 ਆਉਣ ਦਾ ਕੁਝ ਮੀਨਿੰਗ ਆ, ਤੈਨੂੰ ਮੈਂ ਦੱਸਿਆ ਸੀ। ਨਿਮਰਤਾ 'ਚ ਰਹਿਣ ਦਾ ਕੁਝ ਮੀਨਿੰਗ ਹੈ। ਇਹ ਸਾਰੇ ਰਸਤੇ ਤਰੱਕੀ ਨੂੰ ਜਾਂਦੇ ਆ, ਸਮਝਦੇ ਆ ਨਾ? ਤਰੱਕੀ ਨੂੰ ਨਹੀਂ ਜਾਂਦਾ, ਕੁਦਰਤ ਤਾਂ ਬੈਠੀ ਆ ਉੱਥੇ। ਧਰਮ ਸਭ ਕੁਝ ਓਕੇ ਆ, ਧਰਮ ਤਾਂ ਬਹੁਤ ਬਾਅਦ ਚ ਬਣੇ ਆ, ਮਨੁੱਖ ਤਾਂ ਬਹੁਤ ਪਹਿਲਾਂ ਬਣ ਗਿਆ ਸੀਗਾ। ਸਮਝਦੇ ਆ ਨਾ? ਇਹਦਾ ਸਿਰਫ ਸਿਸਟਮ 'ਚ ਢਾਲਣ ਵਾਸਤੇ ਬੁੱਧੀਵਾਨਾਂ ਨੇ ਇਹ ਚੀਜ਼ਾਂ ਦੀ ਕਲਾ ਘੜੀ ਆ। ਸਮਝਦੇ ਆ ਨਾ? ਬੰਦੇ ਨੂੰ ਬਣਾਉਣ ਵਾਸਤੇ ਨਿਮਰਤਾ 'ਚ ਕਿਵੇਂ ਆਊਗਾ, ਇਕਾਗਰਤਾ 'ਚ, ਦ੍ਰਿੜਤਾ 'ਚ ਕਿਵੇਂ ਆਊਗਾ, ਬੰਦਾ ਸ਼ੁੱਧਤਾ ਦੇ ਵਿੱਚ ਕਿਵੇਂ ਆਊਗਾ, ਇਹ ਤਾਂ ਘੜੇ ਆ ਸਾਰਾ ਕੁਝ। ਇਲਾਜ ਕਰਾਇਆ ਕਿਉਂਕਿ ਬੰਦਾ ਬਹੁਤ ਜ਼ਿਆਦਾ ਚਾਤਰ ਹੈ, ਬਹੁਤ ਟੈਕਨੀਕਲ ਹੈ, ਬਹੁਤ ਜ਼ਿਆਦਾ ਚਾਤਰ ਹੈ। ਪਰ ਬੰਦੇ ਨੂੰ ਖੁਦ ਨੂੰ ਵੀ ਆਪਣੀ ਦਿਸ਼ਾ ਬਣਾਉਣ ਦੇ ਵਿੱਚ ਮਤਲਬ ਕਿ ਤਕਲੀਫਾਂ ਆਉਂਦੀਆਂ। ਬੰਦਾ ਬਹੁਤ ਤੇਜ਼ ਆ, ਬਹੁਤ ਵੱਡੀ ਐਨਰਜੀ ਦਾ ਮਾਲਕ ਹੈ, ਦਿਸ਼ਾ ਮਾੜੀ ਮਿਲ ਗਈ। ਜਿਵੇਂ ਮੈਂ ਲਦੇਨ ਦੀ ਐਗਜ਼ਾਮਪਲ ਦਿੰਦਾ ਹੁੰਦਾ, ਹੋਰ ਗੱਲਾਂ ਐ, ਪਰ ਹੁਣ ਮਾਈਕ ਲੱਗਾ, ਚਲੋ ਮੈਂ ਨਹੀਂ ਬੋਲਦਾ, ਪਰ ਮੇਰੇ ਕੋਲੇ ਬਹੁਤ ਸਾਰੀਆਂ ਡਾਇਰੀਆਂ ਦੇ ਵਿੱਚ ਮੈਂ ਆਪਣੇ ਆਪ ਹੈ, ਸਮਝੇ? ਅੱਤ ਦਾ ਚਾਤਰ, ਅੱਤ ਦਾ ਬਹੁਤ ਜ਼ਿਆਦਾ ਕਲੈਵਰ, ਇੱਕ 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 ਚੀਜ਼ ਤੇ, ਸਮਝਦੇ ਆ? ਪਰ ਉਹਨੂੰ ਦਿਸ਼ਾ ਦਾ ਨਹੀਂ ਪਤਾ ਲੱਗਿਆ, ਚੰਗੇ ਮਾੜੇ ਦਾ ਨਹੀਂ ਪਤਾ ਲੱਗਿਆ, ਤੁਰ ਪਿਆ ਤੇ ਉਹਨੇ ਤਖਤ ਹਿਲਾਤੇ, ਦੁਨੀਆ ਹਿਲਾਤੀ ਸਾਰੀ, ਸਮਝਦੇ ਆ? ਅੱਜ ਤੁਹਾਡਾ ਸਪੋਰਟਸਮੈਨੀ ਦਾ ਮਤਲਬ ਜਿਹੜਾ ਹੈਗਾ ਜੌਬ ਆ ਤੁਹਾਡੀ, ਤੇ ਜੇਕਰ ਤੁਸੀਂ ਕਬੱਡੀ ਖੇਡਣੀ ਜਾਂ ਫਿਜ਼ੀਕਲ ਤੇ ਫਿੱਟ ਰੱਖਣਾ ਆਪਦੇ ਆਪ ਨੂੰ, ਚੰਗੀ ਜ਼ਿੰਦਗੀ ਦਾ ਵਹਾਅ ਰੱਖਣਾ, ਚੰਗੀ ਜ਼ਿੰਦਗੀ ਜਿਉਣ ਦਾ, ਤੇ ਉਹਨੂੰ ਜਿਹੜੀ ਚੀਜ਼ ਲੱਗਦੀ ਆ, ਹਮੇਸ਼ਾ ਮੈਂ ਵਾਰ-ਵਾਰ ਕਹਿੰਦਾ ਹੁੰਦਾ, ਉਹਨੂੰ ਬੋਲੀ ਲੱਗਦੀ ਆ। ਬਹੁਤ ਸਿਆਣੀ ਮਿੱਠੀ ਬੋਲੀ, ਸ਼ੁੱਧ ਬੋਲੀ, ਪੂਰੀ ਸਹੀ, ਸਮਝਦੇ ਆ ਨਾ? ਜਿਵੇਂ ਤਿੰਨ ਗੱਲਾਂ ਦੇ ਵਿੱਚ ਮੈਂ ਵੰਡਦਾ ਹਾਂ ਜ਼ਿੰਦਗੀ ਦੇ, ਵਿਹਾਰ, ਵਿਚਾਰ ਤੇ ਸੰਸਕਾਰ। ਤਿੰਨੇ ਚੀਜ਼ਾਂ ਸ਼ੁੱਧ ਆ ਤੇ ਜ਼ਿੰਦਗੀ ਪ੍ਰੋਪਰ ਆ। ਅਮੀਰੀ ਗਰੀਬੀ ਬਾਅਦ ਦੀਆਂ ਗੱਲਾਂ ਹੈ। ਜੋ ਵੀ ਮੁਲਕ ਆ, ਉਹ ਬਾਅਦ ਦੀਆਂ ਗੱਲਾਂ ਹੈ। ਮੁਲਕ ਜਿੱਥੇ ਪੈਦਾ ਹੋ ਗਏ ਓਕੇ ਆ, ਜਿਹੜੇ ਮਾਂ ਪਿਓ ਦੇ ਘਰੇ ਪੈਦਾ ਹੋ ਗਏ ਓਕੇ ਆ। ਬਸ ਡਿੱਕਣਾ ਆਪਦੀਆਂ ਭਾਵਨਾਵਾਂ ਨੂੰ ਅੰਦਰ ਜਿਹੜੀਆਂ ਜਾਗਦੀਆਂ, ਉਹਨਾਂ ਦੀ ਸਮਰੱਥਾ ਦਾ ਜਿਹੜਾ ਦੌਰ ਆ, ਉਹ ਓਨਾ ਰੱਖਣਾ ਜਿੰਨਾ ਤੁਹਾਨੂੰ ਲੱਗ ਰਿਹਾ। ਵੱਧ ਪਾ ਦਿਓਗੇ, ਡਿਮਾਂਡਾਂ ਵੱਧ ਉੱਚੀ ਕਰ ਲਓਗੇ ਤੇ ਪੂਰਤੀ ਨਾ ਹੋਈ ਤੇ ਮਨ ਦੁਬਿਧਾ 'ਚ ਪੈ ਜਾਣਾ, ਫਿਕਰਾਂ 'ਚ ਪੈ ਜਾਣਾ, ਚਿੰਤਾ 'ਚ ਪੈ ਜਾਣਾ। ਉਹਨੂੰ ਲਿਮਟ 'ਚ ਰੱਖਣਾ ਤੇ ਲਿਮਟ 'ਚ ਉਹ ਰੱਖੂਗਾ ਬੰਦਾ ਜਿਹੜਾ ਸਮਝਦਾ ਤੇ ਅੰਦਰੋਂ ਜਾਗਿਆ ਹੋਇਆ, ਤੁਹਾਡੇ ਵਾਲੀ ਏਜ ਦੇ ਵਿੱਚ। ਇਹਦਾ ਕਾਰਨ ਕੀ ਹੈ? ਕਿਉਂਕਿ ਮੁੱਢਲੇ ਸੰਸਕਾਰਾਂ ਦੇ ਵਿੱਚ ਆ ਸਭ ਕੁਝ। ਘਰ ਦੇ ਵਿੱਚ ਜੋ ਚੱਲ ਰਿਹਾ, ਤੁਹਾਡੇ ਮਾਈਂਡ ਨੇ ਉਸ ਤਰ੍ਹਾਂ ਬਣਤਰ ਬਣਨੀ। ਜਿਵੇਂ ਮੈਂ ਕਹਿੰਦਾ ਨਾ, ਜਿਹੋ ਜਿਹਾ ਫਰਮਾ ਹੈ, ਉਹਦੇ 'ਚ ਕੱਚੀ ਵਸਤੂ ਪਾ ਦਿਓ, ਉਹੋ ਜਿਹੀ ਉਹ ਡਾਈ ਨੇ ਬਣਾ ਦੇਣੀ ਹੈ। ਲੋਹਾ ਹੈ, ਜੇ ਗਾਡਰ ਵਾਲੀ 'ਚ ਪਾ ਦੋਗੇ ਗਾਡਰ ਬਣ ਜਾਣਾ, ਜੇ ਸਰੀਏ 'ਚ ਪਾਤਾ ਸਰੀਏ ਬਣ ਜਾਣਾ, ਠੀਕ ਹੈ। ਕੋਈ ਹੋਰ ਨਿੱਪਲਾਂ ਜਾਂ ਪੈਪ 'ਚ ਪਾਤਾ ਢਾਲ ਕੇ, ਚੀਜ਼ ਤਾਂ ਮਗਰੋਂ ਇੱਕੋ ਹੀ ਆਉਂਦੀ ਹੈ ਨਾ। ਆਈਂ ਤੁਹਾਡੇ ਕੋਲੇ ਵੀ ਇੱਕ ਹੀ ਚੀਜ਼ ਹੈ, ਪਰ ਜਿਹਦੇ ਘਰੇ ਮਾਸਟਰ ਡਾਕਟਰ ਹੈ, ਉਹ ਜੀ ਨਾਲ ਗੱਲ ਕਰਦਾ ਹੈ, ਮਟੀਰੀਅਲ ਜੀ ਨੂੰ ਵੀ ਉਹੀ ਲੱਗਦਾ। ਦੂਜੇ ਘਰਾਂ ਦੇ ਵਿੱਚ ਓਏ ਬੋਲਿਆ ਜਾਂਦਾ, ਉੱਚੀ ਅਪਸ਼ਬਦ ਬੋਲੇ ਜਾਂਦੇ, ਮਟੀਰੀਅਲ ਉਹੀ ਇੱਕ ਹੀ ਲੱਗਿਆ। ਜਿਵੇਂ ਸਾਰੇ ਲੋਹੇ ਨੂੰ ਮਟੀਰੀਅਲ ਇੱਕ ਹੀ ਬਣਦਾ। ਕੋਈ ਗਲੈਰਨ ਬਣ ਗਈ, ਉਹਦਾ ਫਰਮਾ ਅਲੱਗ ਹੈ, ਕੋਈ ਗਾਡਰ ਬਣ ਗਈ, ਉਹਦਾ ਫਰਮਾ ਅਲੱਗ ਹੈ, ਕੋਈ ਨਟ ਬੋਲਟ ਬਣ ਗਏ, ਲੋਹਾ ਉਹੀ ਹੈ, ਉਹਦਾ ਫਰਮਾ ਅਲੱਗ ਹੈ। ਆਪਣੇ ਅੰਦਰ ਵੀ ਜਿਹੜੀ ਐਨਰਜੀ ਚੱਲਦੀ ਇੱਕ ਹੀ ਹੈ, ਪਰ ਫਰਮਾ ਅਲੱਗ-ਅਲੱਗ ਹੈ। ਤਾਂ ਮੈਂ ਵਾਰ-ਵਾਰ ਕਹਿੰਦਾ, ਤੁਸੀਂ ਆਪਣੀ ਜ਼ਿੰਦਗੀ ਨੂੰ ਡਿਸਿਪਲਨ ਦੇ ਵਿੱਚ, ਘਰ ਨੂੰ ਡਿਸਿਪਲਨ ਦੇ ਵਿੱਚ, ਘਰ ਦੇ ਵਿੱਚ ਬੋਲਣ ਨੂੰ ਡਿਸਿਪਲਨ ਦੇ ਵਿੱਚ, ਘਰ ਦੇ ਵਿੱਚ ਖਾਣ ਪੀਣ ਨੂੰ ਡਿਸਿਪਲਨ ਦੇ ਵਿੱਚ, ਖੋਜ ਖੋਜ ਕੇ। ਅਮੀਰੀ ਆ, ਗਰੀਬੀ ਆ, ਕੋਈ ਗੱਲ ਹੀ ਨਹੀਂ, ਖਾਣਾ ਤਾਂ ਮਿਲਦਾ ਹੈ, ਛੱਤ ਸੌਣ ਨੂੰ ਹੈਗੀ ਹੈ, ਪਾਣੀ ਮਿਲਦਾ, ਆਕਸੀਜਨ ਮਿਲਦੀ ਆ, ਦਿਨ ਚੜ੍ਹ ਜਾਣਾ, ਅਮੀਰੀ ਆ, ਗਰੀਬੀ ਆ, ਜੋ ਚੀਜ਼ ਹੈਗੀ ਹੈਗੀ ਆ, ਸਮਝਦੇ ਆ ਨਾ? ਪਰ ਸੰਘਰਸ਼ ਦੇ ਵਿੱਚ ਕਮੀ ਨਹੀਂ ਆਉਣ ਦੇਣੀ, ਸੰਜਮ ਦੇ ਵਿੱਚ ਕਮੀ ਨਹੀਂ ਆਉਣ ਦੇਣੀ। ਤਰੱਕੀ ਨੂੰ ਚੀਜ਼ਾਂ ਜਿਹੜੀਆਂ ਲੱਗਦੀਆਂ ਮੇਨ ਮੇਨ, ਸੰਜਮ, ਸਮਝਦੇ ਆ ਨਾ? ਸੰਘਰਸ਼, ਠੀਕ ਹੈ। ਫਿਰ ਉੱਦਮ 'ਚ ਰਹਿ ਕੇ, ਜੁਗਤ 'ਚ ਰਹਿ ਕੇ, ਆਪਣੇ ਮਾਈਂਡ ਨੂੰ ਪੂਰਾ ਵਰਤ ਕੇ, ਕੀ ਚੰਗਾ ਕੀ ਮਾੜਾ, ਤੇ ਫਿਰ ਹਰ ਦਿਨ ਤੁਹਾਡਾ ਤਾਂਹ ਨੂੰ ਲੈ ਕੇ ਜਾਊਗਾ। ਔਰ ਖਿਆਲ ਰੱਖਣਾ ਜਿਹੜੀ ਜੌਬ ਕਰਦੇ ਆ ਕਿ ਮੈਂ ਉੱਥੇ ਹੀ ਤਾਂ ਨਹੀਂ ਖੜਾ। ਕਬੱਡੀ ਖੇਡਦੇ ਆ, ਹਰ ਸਾਲ, ਹਰ 6 ਮਹੀਨੇ, ਹਰ ਮਹੀਨੇ ਤੇ ਪਰਖਣਾ। ਜਿਵੇਂ ਮੈਂ ਸਰੀਰ ਨੂੰ, ਮੈਂ ਪਹਿਲਾਂ ਵੀ ਬੋਲਿਆ ਸੀ ਇੱਕ ਵਾਰੀ, ਮੈਂ ਐਵੇਂ ਨਹੀਂ ਗਿਆ ਤਾਂਹ ਨੂੰ, ਮੈਂ ਪਰਖਦਾ ਹਾਂ ਕਿ ਸਪੀਡ ਕਿਤੇ ਘਟ ਤਾਂ ਨਹੀਂ ਗਈ, ਪਾਵਰ ਘਟ ਤਾਂ ਨਹੀਂ ਗਈ ਕਿਤੇ, ਸਟੈਮਨਾ ਘਟ ਤਾਂ ਨਹੀਂ ਗਿਆ। ਇਹ ਲਿਖਦਾ ਹੈ ਸਾਰਾ ਕੁਝ, ਹਰ ਰੋਜ਼ ਵੇਖਦਾ ਹੈ ਕਿਤੇ ਸਰੀਰ ਤੰਗੀ ਦਿੰਦਾ, ਵੇਖਦਾ ਵੀ ਰਾਤ ਕੀ ਖਾਧਾ ਸੀ, ਸਮਝਦਾ? ਪੇਟ ਮਾੜਾ ਜਿਹਾ ਵੀ ਗੜਬੜ ਕਰਦਾ, ਵੇਖਣਾ ਹੈ ਵੀ ਹੁਣ ਬਦਲਾਅ ਕਿਹੜੀ ਚੀਜ਼ 'ਚ ਆਇਆ, ਇਹਦੇ 'ਚ ਕੀ ਆ, ਇਹ ਕਾਰਨ ਕੀ ਆ, ਹੋਇਆ ਕਿਉਂ ਹੈ। ਅਗਰ ਤੁਸੀਂ ਇੰਨੇ ਐਕਟਿਵ ਆ, ਇੰਨੇ ਆਪਦੇ ਆਪ ਨੂੰ ਜਾਣਦੇ ਆ, ਫਿਰ ਇਹ ਚੀਜ਼ ਨੂੰ ਵਿਆਹ ਸਕਦੇ ਆ। ਤੇ ਜੇ ਮੂਰਖ ਮੱਤ ਦੇ ਵਿੱਚ ਚੱਲ ਕੇ ਅਣਗਹਿਲੀ ਕਰਕੇ ਗਾਂਹ ਨੂੰ ਉਵੇਂ ਲੱਭਿਆ ਹੀ ਨਾ, ਤੇ ਫਿਰ ਖਾਬ ਰਹਿ ਜਾਂਦੇ ਆ, ਮੈਂ ਐਂ ਕਰ ਦੂੰਗਾ, ਹੋਣਾ ਨਹੀਂ, ਫਿਰ ਵਿਆਹਿਆ ਨਹੀਂ ਜਾਣਾ, ਵਿਆਹਿਆ ਨਹੀਂ ਜਾਣਾ। ਇਹਦਾ ਤੁਹਾਡੇ ਖੇਡਣ ਦਾ ਤਾਂ ਜਨੂਨ ਆ ਜਵਾਨੀ ਦਾ। ਹੁਣ ਜਿਹੜੀ ਗਾਂਹ ਕਬੱਡੀ ਨੂੰ ਵਿਆਹੁਣੀ ਆ, ਗਾਹਾਂ ਜ਼ੋਰ ਮਤਲਬ ਭਰਨਾ ਹੈ, ਦਲੇਰੀ ਕਰਨੀ ਹੈ, ਉਹਦਾ ਬੈਠ ਕੇ ਸਮਝਣਾ ਪੈਣਾ, ਪੁੱਛਣਾ ਪੈਣਾ ਕਿਸੇ ਕੋਲੋਂ ਜਾ ਕੇ। ਸਮਝਦੇ ਆ ਨਾ ਵੀ ਦਲੇਰੀ ਯਾਰ ਤਾਂਹ ਨੂੰ ਮੇਰਾ ਮਨ ਡਰਦਾ, ਬੰਦਾ ਦੱਸਦਾ ਨਹੀਂ ਮੈਂ ਡਰਾਕਲਾ। ਬਹੁਤ ਬੰਦੇ ਮੈਨੂੰ ਕਹਿੰਦੇ, ਬਾਈ ਲੈ ਹੁਣ ਵੇਖਿਓ। ਮੈਂ ਕਿਹਾ ਮੈਂ ਤਾਂ 20 ਸਾਲਾਂ ਦਾ ਵੇਖੀ ਜਾਂਦਾ ਵੀ 65 ਕਿਹਨੇ ਲੈਣਾ, ਮੈਨੂੰ ਤਾਂ ਪਤਾ ਹੈ, ਮੇਰਾ ਪ੍ਰੈਕਟੀਕਲ ਜ਼ਿਆਦੇ ਹੈ ਇੱਕ ਇੱਕ, ਕਿਉਂਕਿ ਮੈਂ ਕਬੱਡੀ ਲਾਈਨ ਚ ਆ ਤੇ ਇੱਕ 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 ਬੰਦੇ ਦੇ ਅੰਦਰੋਂ ਸਿਸਟਮ ਦੇ ਵਿੱਚ ਮੈਨੂੰ ਪਤਾ ਹੈ ਕਿ ਦਲੇਰੀ ਦੀ ਮਾਤਰਾ ਇੰਨੀ ਹੋਈ ਆ, ਇੱਥੇ ਜਾ ਕੇ ਤੂੰ ਫੇਲ ਹੋ ਜਾਣਾ। ਬੋਲੇਗਾ ਹੋਰ ਕੁਛ ਪਰ ਕਰੇਗਾ ਹੋਰ ਕੁਛ। ਹਰਕਤ ਮੈਂ ਪਰਖ ਲੈਣੀ ਹੈ ਵੀ ਬੰਦੇ ਦੀ ਹਰਕਤ ਐਂ ਆ, ਅੰਦਰੋਂ ਐ, ਸੁੱਚ ਐ, ਸੁੱਚ ਡਿੱਗਦੀ। ਬੰਦਾ ਕਹਿੰਦਾ ਤਾਂ ਬਹੁਤ ਕੁਛ ਆ, ਮੂਹਰੇ ਡਾਜ ਵੱਜਦੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਬਾਹਰ ਨੂੰ ਜਾਂਦੇ ਆ ਪੈਰ, ਸਮਝਦੇ ਆ ਨਾ? ਇਹ ਦੱਸਣਾ ਹੈ ਬਾਹਰਲੇ ਪਾਸੇ ਆ ਕੇ ਵੀ ਆਹ ਗੱਲ ਆਏ ਹੈ, ਕਾਰਨ ਕੀ ਆ, ਇਹ ਕਿਵੇਂ ਬਣੂਗੀ। ਸਾਰਿਆਂ ਦਾ ਇਲਾਜ ਹੈਗਾ, ਸਾਰੀ ਚੀਜ਼ ਦਾ ਇਲਾਜ, ਦਲੇਰੀ ਬਣਾਉਣ ਦਾ ਵੀ ਇਲਾਜ ਹੈ, ਦਲੇਰੀ ਨੂੰ ਦਿਸ਼ਾ ਦੇਣ ਦਾ ਵੀ ਇਲਾਜ ਹੈ, ਸਮਝਦੇ ਆ ਨਾ? ਦਲੇਰੀ ਨੂੰ ਦਿਸ਼ਾ ਦੇਣ ਦਾ ਵੀ ਇਲਾਜ। ਤੇ ਫਿਰ ਜੇ ਤੁਸੀਂ ਇਹ ਚੀਜ਼ਾਂ ਨੂੰ ਸਮਝਦੇ ਆ ਤੇ ਗੱਲ ਬਣਦੀ ਹੈ ਪੁੱਤ। ਜੇ ਨਹੀਂ ਸਮਝਦੇ, ਲਤੜ ਕੇ ਲੰਘਦੇ ਆ, ਫਿਰ ਅਣਗਹਿਲੀਆਂ ਉੱਤੇ ਚੜ੍ਹ ਜਾਂਦੀਆਂ। ਜਿਵੇਂ ਫਸਲ ਤੇ ਘਾਹ ਫੂਸ ਚੜ੍ਹ ਜਾਂਦਾ, ਨਾ ਸਪਰੇਅ ਕੀਤੀ, ਫਿਰ ਝਾੜ ਨਹੀਂ ਨਿਕਲਦਾ, ਫਿਰ ਉਹੀ ਰਹਿ ਜਾਂਦਾ ਕੱਲਾ। ਮਾੜਾ ਜਿਹਾ ਵੀ ਸੀਜ਼ਨ ਲੰਘ ਗਿਆ, ਉੱਤੋਂ ਦੀ ਪੈ ਗਿਆ ਘਾਹ ਫੂਸ, ਤੇ ਨਾ ਗੱਲ, ਨਾ ਗੁੱਡਿਆ, ਨਾ ਸਪਰੇਅ ਕੀਤੀ, ਨਾ ਸਮਝਿਆ ਮਾਲਕ, ਤੇ ਆਪਣਾ ਜਿਹੜਾ ਮਾਈਂਡ, ਆਪਣਾ ਦਿਮਾਗ ਆ, ਇਹ ਵੀ ਇਦਾਂ ਦਾ ਹੀ ਆ। ਫਿਰ ਉਸ ਤੋਂ ਬਾਅਦ ਸਰੀਰ ਦੀਆਂ ਕਿਰਿਆ ਚੱਲ ਪੈਂਦੀਆਂ। ਜਦੋਂ ਦਿਮਾਗ ਨਹੀਂ ਸਾਫ਼, ਸੰਜਮ ਦੇ ਵਿੱਚ ਨਹੀਂ, ਐਕਟਿਵ ਨਹੀਂ ਗਾ, ਤੇ ਫਿਰ ਸਰੀਰ ਤੱਕ ਜਾਂਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ
ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ ਕੀ ਫਤਿਹ। ਚਲੋ ਵੀ ਸ਼ਾਬਾਸ਼, ਚਲੋ ਸ਼ਾਬਾਸ਼, ਸ਼ਾਬਾਸ਼। ਲਓ ਵੀ ਛੇ ਗੇੜੇ ਆ, ਤੁਰੇ ਆਇਓ, ਸ਼ਾਬਾਸ਼। ਚੱਲ, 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 ਸ਼ਾਬਾਸ਼, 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 ਸ਼ਾਬਾਸ਼। ਹਾਂ। ਖੋਲੋ, ਖੋਲੋ। ਬਸ, ਬਸ, ਬਸ। ਨਹੀਂ, ਫੇਰ ਸਿੱਧੇ, ਬਿਲਕੁਲ ਆਏਂ ਸਿੱਧੇ। ਇੱਥੇ। ਡਬਲ। ਉਠੋ, ਉਠੋ।
ਲੈ ਵੀ ਇੱਕ ਸਪ੍ਰਿੰਟ ਹੋਰ ਆਊਗੀ। ਸਟਾਰਟ ਕਰੋ। ਗੁੱਡ, ਸ਼ਾਬਾਸ਼, ਸ਼ਾਬਾਸ਼। ਤੁਸੀਂ ਕਰਦੇ ਹੋ, ਹਾਂ ਠੀਕ ਹੈ। ਗੁੱਡ, ਸ਼ਾਬਾਸ਼, ਸ਼ਾਬਾਸ਼, ਬਣਾ ਕੇ। ਗੁੱਡ, ਗੁੱਡ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਦੇਖ, ਇੱਧਰ ਰਿਲੈਕਸ ਕਰ, ਕੁਛ ਵੀ ਨਹੀਂ ਹੁੰਦਾ, ਤੂੰ ਛਾਲ ਹੀ ਮਾਰਨੀ ਐ ਕਰਕੇ। ਆ ਦੇ ਮਾਰ ਛਾਲ, ਚੱਲ, ਚੱਲ, ਚੱਲ। ਆ ਨਹੀਂ ਹੁੰਦਾ ਕਹਿੰਦਾ, ਕੋਈ ਨਾ, ਕੋਈ ਨਾ, ਕੋਈ ਗੱਲ ਹੀ ਨਹੀਂ, ਹੋ ਗਿਆ ਬਸ, ਐਡੀ ਕਿਹੜੀ ਗੱਲ ਹੈ। ਹਾਂ, ਜਾਓ ਪਿੱਛੇ, ਪਿੱਛੇ ਜਾਓ, ਉੱਠ ਕੇ ਬੈਠ ਕੇ 40। ਲਾਈਨ ਬਣਾ ਕੇ ਪਿੱਛੇ ਉੱਠ ਕੇ ਬੈਠ ਕੇ 40 ਆ। 40 ਪੂਰੀਆਂ ਕਰਨੀਆਂ, ਜਿਹੜਾ ਬੰਦਾ ਕਰ ਸਕਦਾ ਕਰੋ, ਜਿਹੜਾ ਘੱਟ। ਇੱਕ ਮਿੰਟ, ਇੱਕ ਮਿੰਟ, ਇੱਧਰੋਂ ਲਾਉਣਾ ਮੈਂ। ਰੈਡੀ? ਇੱਥੇ ਆਇਓ, ਇੱਕ ਜਣਾ ਹੋਰ, ਇੱਕ ਜਣਾ ਹੋਰ ਲੱਗ ਸਕਦਾ। ਐ ਖੁੱਲ੍ਹੇ ਹੋ ਜੀ ਮਾੜਾ ਜਿਹਾ। ਆਇਓ, ਆ ਦੇ ਆ ਸੈਂਟਰ ਜਗ੍ਹਾ ਪਈ ਆ। ਹਾਂ, ਰੈਡੀ, ਸਟਾਰਟ। ਸਹੀ, ਸ਼ਾਬਾਸ਼। ਪਿੱਛੇ ਚਲੇ ਜਾਓ, ਪਿੱਛੇ ਆਪਣੀ ਲਾਈਨ ਦੇ ਵਿੱਚ 40 ਆ। 20 ਕਰੋ, 30 ਕਰੋ, 40 ਹੈ, 40 ਆ। ਸ਼ਾਬਾਸ਼, ਸ਼ਾਬਾਸ਼। ਰਾੜਾਂ ਤੇ ਪੰਜੀਆਂ ਕੱਢ ਕੇ ਦੇ ਦੇ, ਪਿੱਛੇ ਲਾਉਣ ਵਾਲੇ ਜਿਹੜੇ ਆ ਵੱਡੇ ਭਲਵਾਨ ਹੋਣਗੇ, ਉਹ ਉਹਦੇ ਨਾਲ ਲਾ ਲੈਣਗੇ। ਉਧਰਲੇ ਪਾਸੇ ਕੱਢ ਦੇ, ਜਿਹੜੇ ਰਾੜਾਂ ਦੇ ਨਾਲ ਕੱਢ ਦੇ, ਦਸੀਆਂ ਪੰਜੀਆਂ ਕੱਢ ਦੇ, ਕੱਢ ਕੇ ਰੱਖ ਦੇ। ਦੋਨੇ ਤਿੰਨੇ ਪਰਲੇ ਪਾਸੇ ਰੱਖ ਦੇ, ਜਿਹੜੇ ਆ ਵਿੱਚ ਲਾਉਣ ਵਾਲੇ ਉਹ ਲਾ ਲੈਣਗੇ। ਸ਼ਾਬਾਸ਼, ਗੁੱਡ, ਗੁੱਡ, ਸ਼ਾਬਾਸ਼। ਆ ਤੂੰ ਵੀ ਉਹਦੇ ਨਾਲ ਵੇਟਾਂ ਨਾਲ ਹੀ ਲਾਉਣੀਆਂ, ਠੀਕ ਹੈ? ਹਾਂ, ਸ਼ਾਬਾਸ਼। ਸ਼ਾਬਾਸ਼। ਤੁਹਾਡੀਆਂ ਆਹ ਵੀ ਵੇਟਾਂ ਨਾਲ ਹੀ ਲੱਗਦੀਆਂ, ਠੀਕ ਹੈ? ਆਹ ਵੀ ਵੇਟਾਂ ਨਾਲ ਲੱਗਦੀਆਂ, ਜਦੋਂ ਆਪ ਲਾਉਂਦੇ ਹੁੰਦੇ ਉਦੋਂ ਵੇਟਾਂ ਨਾਲ ਲਾਉਣੀਆਂ ਰੱਖ ਕੇ, ਠੀਕ ਹੈ? ਚੱਲ ਗਿਆ ਨਹੀਂ, ਚੱਲ ਆ ਚੱਲ ਘੋੜਿਆ। ਬਸ ਜਾਓ, ਜਾਓ ਪਿੱਛੇ। ਚਲੋ ਬਣਾ, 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 ਇੱਧਰ, ਇੱਧਰ, ਇੱਧਰ ਦੇਖ। ਓਕੇ, 40 ਆ, ਆਪਣੀ ਲਾਈਨ ਬਣਾ ਕੇ। ਪਹਿਲਾਂ ਵਾਲੇ, ਪਹਿਲਾਂ ਵਾਲੇ ਨੇੜੇ ਆ ਜਾਓ। ਹਾਂ, ਰੈਡੀ? ਹਾਂ, ਰੈਡੀ। ਸ਼ਾਬਾਸ਼। ਤੁਸੀਂ ਵੀ ਵੇਟਾਂ ਲਾਉਣੀ ਉੱਠ ਕੇ ਬੈਠ ਕੇ, ਠੀਕ ਹੈ? ਤੂੰ ਵੀ ਵੇਟਾਂ ਲਾਉਣੀ ਹੈ, ਠੀਕ ਹੈ?
ਗੁੱਡ ਓਏ, ਗੁੱਡ, ਸ਼ਾਬਾਸ਼, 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 ਗੁੱਡ। ਨਹੀਂ, ਨਹੀਂ, ਢਿੱਲਾ ਛੱਡ, ਲੂਜ਼ ਛੱਡ, ਲੂਜ਼ ਛੱਡ, ਲੂਜ਼ ਛੱਡ ਇਹਨੂੰ, ਲੂਜ਼ ਛੱਡ, ਬਿਲਕੁਲ ਲੂਜ਼ ਛੱਡ, ਲੂਜ਼ ਛੱਡ, ਹਾਂ, ਲੂਜ਼ ਛੱਡ ਇਹਨੂੰ ਇੱਥੇ। ਬਿਲਕੁਲ ਸਿੱਧਾ ਔਰ ਲੂਜ਼। ਸ਼ਾਬਾਸ਼, ਸ਼ਾਬਾਸ਼। ਜਦੋਂ ਵੀ ਰਾਡਾਂ ਲਾਉਣੀਆਂ, ਜਿਹੜਾ ਬੰਦਾ ਲਾਉਂਦਾ ਹੈ, ਉਹ ਤਿੰਨੇ ਜਣੇ ਲਾਈਨ 'ਚ ਲੱਗ ਕੇ ਫੇਰ ਲਾਉਣੀਆਂ, ਇੱਕੋ ਜਿਹੀਆਂ, ਇੱਕੋ ਜਿਹੇ ਹੋਣ, ਠੀਕ ਹੈ? ਹਾਂ, ਇੱਕੋ ਜਿਹੇ ਤਿੰਨੇ ਲੈ ਲਏ, ਫਿਰ ਦੂਜੇ ਨੂੰ ਦਿੱਤੀਆਂ, ਫਿਰ ਦੂਜੇ। ਹਾਂ, ਜਾਓ। ਕਿੰਨੀਆਂ ਲਾ ਕੇ ਆਇਆ? ਹਾਂ। ਤੇ ਬੈਠ, ਬੈਠ, ਬੈਗਾ ਦੇ ਨਾਲ, ਵੇਟ ਨਾਲ?
ਹਾਂਜੀ, ਵੇਟ।
ਹਾਂ, ਠੀਕ ਹੈ। 50 ਹੀ ਇਹਦੇ ਨਾਲ ਲੱਗਣੀ ਹੈ। ਗੁੱਡ, ਠੀਕ ਹੈ, ਗੁੱਡ। ਡਬਲ, ਡਬਲ, ਡਬਲ। ਹਾਂ, ਠੀਕ, ਠੀਕ। ਤੀਜੀ ਵਾਲੇ ਡਬਲ ਲੱਗਣਾ, ਸ਼ਾਬਾਸ਼। ਲਾ, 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 ਬਣਾ ਕੇ ਲਾ, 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 ਸ਼ਾਬਾਸ਼, ਗੁੱਡ ਓਏ। ਜੰਪ ਮਾਰ, ਡਿੱਗਣ ਨਹੀਂ ਦਿੰਦਾ। ਚੱਲ ਜ਼ੋਰ ਨਾਲ, ਸਿੱਟੀ ਤੁਰਿਆ, ਸਿੱਟੀ ਤੁਰਿਆ, ਸਿੱਟੀ ਤੁਰਿਆ। ਗੁੱਡ, ਹੋਰ, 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 ਹੋਰ। ਆ ਜਾ, ਬਸ, ਬਹੁਤ। ਆਪਣਾ ਦੋ ਸਾਣੇ। ਉਹ ਉੱਥੋਂ ਦੀ ਜਾਣਾ, ਉਹ ਉੱਥੋਂ ਦੀ ਹੌਲੀ ਹੌਲੀ ਲਾਈਨ ਬੰਨ੍ਹ ਲਾ। ਲਾਈਨ ਬੰਨ੍ਹੀ ਜਾਣੀ ਆ ਉੱਤੋਂ ਦੀ। ਆ ਲਾ ਕੇ ਫੇਰ ਲਾ ਲਿਓ। ਲਾਈਨ 'ਚ, ਬਿਲਕੁਲ ਲਾਈਨ 'ਚ, ਬਿਲਕੁਲ ਲਾਈਨ 'ਚ। ਕੁੜੀਏ, ਬੂਟ ਪਾ ਕੇ ਆ ਲੱਗ ਨਾਲ ਸਾਡੇ, ਤੂੰ ਵੀ ਪ੍ਰੈਕਟਿਸ ਕਰਨੀ ਨਹੀਂ? ਕਿਹੜੀ ਜਮਾਤ 'ਚ ਪੜ੍ਹਦੀ ਐ? ਵੈਰੀ ਗੁੱਡ, ਸ਼ਾਬਾਸ਼। ਥੋੜਾ ਬਣਾ ਕੇ ਸਪੀਡ ਜੇ ਘੱਟ, ਇਧਰੋਂ ਰੋਕ ਲਿਆ ਕਰ, 10 ਕੁ ਛੱਡ ਕੇ ਰੋਕ ਲਿਆ ਕਰ, 10 ਕੁ ਛੱਡ ਕੇ ਰੋਕ ਲਿਆ ਕਰ, ਫਿਰ ਬਾਹਲਾ। ਲਾਈਨ ਬੰਨ੍ਹ ਲਓ, ਸ਼ਾਬਾਸ਼। ਲੈ ਵੀ ਲਾਈਨ 'ਚ ਆਓ, ਸ਼ਾਬਾਸ਼। ਲਾਈਨ 'ਚ ਆ, ਲਾਈਨ 'ਚ ਆ, ਲਾਈਨ 'ਚ ਆ, ਸ਼ਾਬਾਸ਼।
ਆ ਜਾਓ ਲਾਈਨ 'ਚ। ਹਾਂ, ਜਾ ਵੜੋ, ਜਾ ਵੜੋ। ਹੋਰ ਵੀ ਜਿਹਦਾ ਜਾ ਵੜੋ, ਹਿੰਮਤ ਨਾਲ। ਤਕੜੇ ਰਹਿਣਾ ਪੂਰਾ, ਠੀਕ ਹੈ। ਅੱਜ ਹੈ ਕਿੱਥੇ ਹੈ? ਜਲੰਧਰ। ਚੜ੍ਹ ਜਾਓ ਫਿਰ। ਕਿੰਨੇ ਵਜੇ ਹੈ? 12 ਵਜੇ। ਜਾਓ ਨਾ, ਨੱਠ ਜਾਓ ਫਿਰ, ਨੱਠ ਜਾਓ, ਨੱਠ ਜਾਓ। ਸ਼ਾਬਾਸ਼। ਆ ਐਂ ਲੱਗਣੀ ਆ ਰੇਡਰਾਂ, ਐਂ ਲੱਗਣੀ ਆ। ਦੇਖੀਂ ਇੱਧਰ ਮਾੜਾ ਜਿਹਾ, ਐਂ ਲੱਗਣੀ ਆ, ਐਂ ਲੱਗਣੀ ਆ, ਐਂ ਲੱਗਣੀ ਆ, ਐਂ ਲੱਗਣੀ ਆ। ਚੱਲ ਘੋੜਿਆ ਜਾਫੀ ਆ, ਖਿੱਚ। ਗੁੱਡ, ਸ਼ਾਬਾਸ਼। ਯਾਨੀ ਰੁਕ ਜਾ, ਭਾਵਾਂ ਦੀ ਭੁਰਾ ਕਿਵੇਂ ਕਾਹਤੋਂ ਖਾਮਖਾਹ ਕਰੀ ਜਾਂਦਾ। ਮਾੜਾ ਜਿਹਾ ਸਪੇਸ ਦੇ। ਕਹਿ ਰੁਕੀ ਇੱਥੇ, ਇੱਥੇ ਰੁਕੀਂ ਮਾੜਾ ਜਿਹਾ, ਗੱਲ ਬਣਦੀ ਨਹੀਂ। ਚੱਲ ਹੁਣ ਆ ਸਹੀ, ਐਂ ਲੱਗਣੀ ਆ, ਸਹੀ ਆ। ਚੱਲ ਓਏ। ਹਾਂ, ਬਿਲਕੁਲ, ਬਿਲਕੁਲ। ਥੋੜ੍ਹਾ ਰੋਕ ਲਿਆ ਕਰ, ਮੈਂ ਰੋਕੀਂ। ਫਿਰ ਉਹ ਉਹਨੇ ਹੀ ਛੱਡੀਂ, ਫਿਰ ਗਾਂਹ ਗੱਲ ਨਹੀਂ ਬਣਦੀ। ਬੱਬੂ ਬਹੁਤ ਆ ਓਏ। ਚੱਲ ਠੀਕ ਹੈ। ਚੱਲ ਸ਼ਾਬਾਸ਼। ਨਹੀਂ, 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 ਚੱਲ ਕੋਈ ਨਾ। ਮਾਫ ਆ, ਜਿਵੇਂ ਲੱਗਦੀ ਲਾ ਲਾ। ਗੁੱਡ ਓਏ।